ਇੱਕ ਮੋਨੇ ਨੌਜਵਾਨ ਨੂੰ ਕਾਬੂ ਕੀਤਾ, ਜਿਸ ਦਾ ਨਾਮ ਬਲਵਿੰਦਰ ਇਲਿਸ ਬਿੱਲਾ। ਪੁੱਛਗਿੱਛ ਸਾਹਮਣੇ ਆਇਆ, ਜਦੋਂ ਉਹਦੀ ਤਲਾਸ਼ੀ ਲਈ ਗਈ, ਉਹ ਤੋਂ ਉਹ ਡੇਢ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ। ਤੇ ਵੀ ਨਸ਼ੇ ਦੇ ਸਖਤ ਖਿਲਾਫ ਹੈਗੀ, ਸਾਡੇ ਸੀ ਪੀ ਸਾਹਿਬ ਦੇ ਨਿਰਦੇਸ਼ ਨੇ, ਉਹਦੇ 'ਤੇ ਐਸ ਐਚ ਓ ਛੇਹਰਟਾ ਵੀ ਆਪਣੀ ਰੋਜ਼ ਦੇ ਰੋਜ਼ ਰੇਡ ਕਰ ਰਹੇ ਨੇ, ਸਾਡੀ ਸੀ ਏ ਟੂ ਵੀ ਰੇਡ ਕਰ ਰਹੀ ਹੈ। ਤਾਂ ਅੰਮ੍ਰਿਤਸਰ ਦੀ ਪੁਲਿਸ ਤਕਰੀਬਨ ਸਾਰੇ ਤਕਰੀਬਨ ਹਰ ਰੋਜ਼ ਕਿਤੇ ਨਾ ਕਿਤੇ ਰੋਜ਼ ਐਂਟੀ ਦਾ ਪਰਚਾ ਹੋ ਰਿਹਾ।
ਜੀ ਸਰ, ਕੀ ਮਾਮਲਾ ਜੀ?
ਇਹ ਸੀ ਪੀ ਸਾਹਿਬ ਦੇ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ 'ਤੇ ਕੱਲ੍ਹ ਸਾਡੀ ਪੁਲਿਸ ਪਾਰਟੀ ਨੂੰ ਉਦੋਂ ਸਫਲਤਾ ਮਿਲੀ ਜਦੋਂ ਉਹ ਭੈਣੀ ਭਾਸਰਕੇ ਗਸ਼ਤ ਦੇ ਦੌਰਾਨ ਇੱਕ ਮੋਨੇ ਨੌਜਵਾਨ ਨੂੰ ਕਾਬੂ ਕੀਤਾ, ਜਿਸ ਦਾ ਨਾਮ ਬਲਵਿੰਦਰ ਇਲਿਸ ਬਿੱਲਾ। ਪੁੱਛਗਿੱਛ ਸਾਹਮਣੇ ਆਇਆ, ਜਦੋਂ ਉਹਦੀ ਤਲਾਸ਼ੀ ਲਈ ਗਈ, ਉਹ ਤੋਂ ਉਹ ਕੋਲ ਡੇਢ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ।
ਸਰ, ਇਹ ਪਹਿਲਾਂ
ਉਹਦੀ ਉਹ ਇਸ 'ਤੇ ਬਿੱਲੇ 'ਤੇ ਜਿਹੜਾ ਹੈਗਾ ਹੋਰ ਵੀ ਐਕਸਾਈਜ਼ ਐਕਟ ਦੇ ਤਿੰਨ ਚਾਰ ਮੁਕੱਦਮੇ ਦਰਜ ਨੇ। ਬਾਕੀ ਬੈਕਵਰਡ ਅਤੇ ਫਾਰਵਰਡ ਲਿੰਕ ਇਹਦੇ ਦੇਖੇ ਜਾ ਰਹੇ ਨੇ ਕਿ ਕਿੱਥੋਂ ਲੈ ਕੇ ਆਇਆ, ਇਹ ਕਿਸੇ ਨੂੰ ਸਪਲਾਈ ਕਰਨ ਜਾ ਰਿਹਾ ਸੀਗਾ। ਇਸ ਕਰਕੇ ਇਹਦਾ ਦੋ ਦਿਨ ਦਾ ਰਿਮਾਂਡ ਲਿਆ, ਹੋਰ ਅਗਲੀ ਪੁੱਛਗਿੱਛ ਤੈਨੂੰ ਕਲੀਅਰ ਕੀਤਾ ਜਾਊਗਾ।
ਸਰ, ਪਹਿਲਾਂ ਕਿੰਨੇ ਪਰਚੇ ਦਰਜ ਹੈ ਜੀ?
ਇਹਦੇ ਤੇ ਤਿੰਨ ਦੋ ਤਿੰਨ ਐਕਸਾਈਜ਼ ਦੇ ਮੁਕੱਦਮੇ ਦਰਜ ਨੇ, ਕਿਉਂਕਿ ਕੱਲ੍ਹ ਹੁਣ ਇਹਦਾ ਇੱਕ ਜਿਹੜਾ ਪਰਚਾ ਜਿਹੜਾ N D P S act ਦਾ ਦਿੱਤਾ ਛਾੜੇ, ਤਾਂ ਇਹ ਡੇਢ ਸੌ ਦੀ ਰਿਕਵਰੀ ਹੋਈ ਹੈ, ਡੇਢ ਸੌ ਗ੍ਰਾਮ ਦੀ।
ਠੀਕ, ਤਾਂ ਹੁਣ ਕੀ ਕਾਰਵਾਈ ਕੀਤੀ ਗਈ ਹੈ ਜੀ?
ਬਾਕੀ ਅਗਲੀ ਤਫਤੀਸ਼ ਹਾਲੇ ਹੋਰ ਰਿਮਾਂਡ ਦੇ ਦੌਰਾਨ।
ਦੇਖਿਆ ਜਾਵੇ ਸਰ, ਜਿੱਥੇ ਇਹਦੀ ਰਿਹਾਇਸ਼ ਹੈ ਉੱਥੇ ਬਹੁਤ ਇਹ ਹੀਰੋਇਨ ਦਾ ਧੰਦਾ ਹੈ। ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਉਹਨਾਂ ਨੂੰ?
ਉੱਥੇ ਇਹ ਜਿਹੜੇ ਇਹਦੇ ਨਾਲ ਦਾ ਸੰਨੀ, ਜਿਹੜਾ ਇਹਦੇ ਨਾਲ ਦਾ ਮੁੰਡਾ ਹੈਗਾ, ਉਹ ਵੀ ਉੱਥੇ ਦਾ ਹੀ ਹੈ। ਇਸ ਕਰਕੇ ਜਿਹੜਾ ਉਹਨੂੰ ਇਸ ਚੀਜ਼ ਦਾ ਪਤਾ ਲੱਗਿਆ ਕਿ ਫੜਿਆ ਗਿਆ, ਉਹਦੇ ਉਹ ਤੋਂ ਅੱਗੇ ਹੋਰ ਖੁਲਾਸੇ ਹੋਣਗੇ ਵੀ ਉਹ ਅੱਗੇ ਕਿੱਥੋਂ ਲੈ ਕੇ ਆਉਂਦਾ।
ਹੋਰ ਸਰ, ਜਿਹੜੇ ਇਹਨਾਂ ਦੇ ਲਾਗੇ ਛਾਗੇ ਹੀਰੋਇਨ ਦਾ ਕੰਮ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਸੇਜ ਵੀ ਨਸ਼ੇ ਦੇ ਸਖਤ ਖਿਲਾਫ ਹੈਗੀ, ਸਾਡੇ ਸੀ ਪੀ ਸਾਹਿਬ ਦੇ ਨਿਰਦੇਸ਼ ਨੇ, ਉਹਦੇ 'ਤੇ ਐਸ ਐਚ ਓ ਛੇਹਰਟਾ ਵੀ ਆਪਣੀ ਰੋਜ਼ ਦੇ ਰੋਜ਼ ਰੇਡ ਕਰ ਰਹੇ ਨੇ, ਸਾਡੀ ਸੀ ਏ ਟੂ ਵੀ ਰੇਡ ਕਰ ਰਹੀ ਹੈ। ਤਾਂ ਅੰਮ੍ਰਿਤਸਰ ਦੀ ਪੁਲਿਸ ਤਕਰੀਬਨ ਸਾਰੇ ਤਕਰੀਬਨ ਹਰ ਰੋਜ਼ ਕਿਤੇ ਨਾ ਕਿਤੇ ਰੋਜ਼ ਐਂਟੀ ਦਾ ਪਰਚਾ ਹੋ ਰਿਹਾ।
ਸਰ, ਉਹ ਬੰਦਾ ਆਪ ਵੀ ਪੀਣ ਦਾ ਆਦੀ?
ਨਹੀਂ, ਆਪ ਨਹੀਂ ਆਪ ਨਹੀਂ ਪੀਂਦਾ ਸੀਗਾ। ਉਹ ਏਜਡ ਹੈਗਾ, ਇਹ ਪੰਜਾਹ ਕੁ ਸਾਲ ਦਾ ਹੈਗਾ, ਪਰ ਇਹ ਅੱਗੇ ਸਪਲਾਈ ਕਰਕੇ ਵਿੱਚੋਂ ਕੁਛ ਪੈਸੇ ਵਿੱਚੋਂ ਕਮਾਉਂਦਾ ਸੀਗਾ। ਅਗਲੇ ਬੰਦੇ ਜਿਹੜੇ ਹੈਗੇ ਉਹਨਾਂ ਦਾ ਮਡੋਕਰ ਸੀਗਾ ਇਹ।
ਠੀਕ।
ਇੱਕ ਮੋਨੇ ਨੌਜਵਾਨ ਨੂੰ ਕਾਬੂ ਕੀਤਾ, ਜਿਸ ਦਾ ਨਾਮ ਬਲਵਿੰਦਰ ਇਲਿਸ ਬਿੱਲਾ। ਪੁੱਛਗਿੱਛ ਸਾਹਮਣੇ ਆਇਆ, ਜਦੋਂ ਉਹਦੀ ਤਲਾਸ਼ੀ ਲਈ ਗਈ, ਉਹ ਤੋਂ ਉਹ ਡੇਢ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ।
ਇਹ ਵੀ ਨਸ਼ੇ ਦੇ ਸਖਤ ਖਿਲਾਫ ਹੈਗੀ, ਸਾਡੇ ਸੀ ਪੀ ਸਾਹਿਬ ਦੇ ਨਿਰਦੇਸ਼ ਨੇ, ਉਹਦੇ 'ਤੇ ਐਸ ਐਚ ਓ ਛੇਹਰਟਾ ਵੀ ਆਪਣੀ ਰੋਜ਼ ਦੇ ਰੋਜ਼ ਰੇਡ ਕਰ ਰਹੇ ਨੇ, ਸਾਡੀ ਸੀ ਏ ਟੂ ਵੀ ਰੇਡ ਕਰ ਰਹੀ ਹੈ। ਤਾਂ ਅੰਮ੍ਰਿਤਸਰ ਦੀ ਪੁਲਿਸ ਤਕਰੀਬਨ ਸਾਰੇ ਤਕਰੀਬਨ ਹਰ ਰੋਜ਼ ਕਿਤੇ ਨਾ ਕਿਤੇ ਰੋਜ਼ ਐਂਟੀ ਦਾ ਪਰਚਾ ਹੋ ਰਿਹਾ।
ਜੀ ਸਰ, ਕੀ ਮਾਮਲਾ ਜੀ?
ਇਹ ਸੀ ਪੀ ਸਾਹਿਬ ਦੇ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ 'ਤੇ ਕੱਲ੍ਹ ਸਾਡੀ ਪੁਲਿਸ ਪਾਰਟੀ ਨੂੰ ਉਦੋਂ ਸਫਲਤਾ ਮਿਲੀ ਜਦੋਂ ਉਹ ਭੈਣੀ ਭਾਸਰਕੇ ਗਸ਼ਤ ਦੇ ਦੌਰਾਨ ਇੱਕ ਮੋਨੇ ਨੌਜਵਾਨ ਨੂੰ ਕਾਬੂ ਕੀਤਾ, ਜਿਸ ਦਾ ਨਾਮ ਬਲਵਿੰਦਰ ਇਲੀਅਸ ਬਿੱਲਾ। ਪੁੱਛਗਿੱਛ ਸਾਹਮਣੇ ਆਇਆ, ਜਦੋਂ ਉਹਦੀ ਤਲਾਸ਼ੀ ਲਈ ਗਈ ਉਹ ਤਾਂ ਉਹਦੇ ਕੋਲ ਡੇਢ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ।
ਸਰ, ਇਹ ਪਹਿਲਾਂ
ਉਹਦੀ ਉਹ ਇਸ 'ਤੇ ਬਿੱਲੇ 'ਤੇ ਜਿਹੜਾ ਹੈਗਾ ਹੋਰ ਵੀ ਐਕਸਾਈਜ਼ ਐਕਟ ਦੇ ਤਿੰਨ ਚਾਰ ਮੁਕੱਦਮੇ ਦਰਜ ਨੇ। ਬਾਕੀ ਬੈਕਵਰਡ ਅਤੇ ਫਾਰਵਰਡ ਲਿੰਕ ਇਹਦੇ ਦੇਖੇ ਜਾ ਰਹੇ ਨੇ ਕਿ ਕਿੱਥੋਂ ਲੈ ਕੇ ਆਇਆ, ਇਹ ਕਿਸੇ ਨੂੰ ਸਪਲਾਈ ਕਰਨ ਜਾ ਰਿਹਾ ਸੀਗਾ। ਇਸ ਕਰਕੇ ਇਹਦਾ ਦੋ ਦਿਨ ਦਾ ਰਿਮਾਂਡ ਲਿਆ, ਹੋਰ ਅਗਲੀ ਪੁੱਛਗਿੱਛ ਤੈਨੂੰ ਕਲੀਅਰ ਕੀਤਾ ਜਾਊਗਾ।
ਸਰ, ਪਹਿਲਾਂ ਕਿੰਨੇ ਪਰਚੇ ਦਰਜ ਹੈ ਜੀ?
ਇਹਦੇ ਤੇ ਤਿੰਨ ਦੋ ਤਿੰਨ ਐਕਸਾਈਜ਼ ਦੇ ਮੁਕੱਦਮੇ ਦਰਜ ਨੇ। ਕਿਉਂਕਿ ਕੱਲ੍ਹ ਹੁਣ ਇਹਦਾ ਇੱਕ ਜਿਹੜਾ ਪਰਚਾ ਜਿਹੜਾ N D P S act ਦਾ ਦਿੱਤਾ ਛਾੜੇ, ਤਾਂ ਇਹ ਡੇਢ ਸੌ ਦੀ ਰਿਕਵਰੀ ਹੋਈ ਹੈ, ਡੇਢ ਸੌ ਗ੍ਰਾਮ ਦੀ।
ਠੀਕ ਹੈ, ਹੁਣ ਕੀ ਕਾਰਵਾਈ ਕੀਤੀ ਗਈ ਹੈ ਜੀ?
ਬਾਕੀ ਅਗਲੀ ਤਫਤੀਸ਼ ਹਾਲੇ ਹੋਰ ਰਿਮਾਂਡ ਦੇ ਦੌਰਾਨ।
ਦੇਖਿਆ ਜਾਵੇ ਸਰ, ਜਿੱਥੇ ਇਹਦੀ ਰਿਹਾਇਸ਼ ਹੈ ਉੱਥੇ ਬਹੁਤ ਇਹ ਹੀਰੋਇਨ ਦਾ ਧੰਦਾ ਹੈ। ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਉਹਨਾਂ ਨੂੰ?
ਉੱਥੇ ਇਹ ਜਿਹੜੇ ਇਹਦੇ ਨਾਲ ਦਾ ਸੰਨੀ, ਜਿਹੜਾ ਇਹਦੇ ਨਾਲ ਦਾ ਮੁੰਡਾ ਹੈਗਾ, ਉਹ ਵੀ ਉੱਥੇ ਦਾ ਹੀ ਹੈ। ਇਸ ਕਰਕੇ ਜਿਹੜਾ ਉਹਨੂੰ ਇਸ ਚੀਜ਼ ਦਾ ਪਤਾ ਲੱਗਿਆ ਕਿ ਇਹ ਫੜਿਆ ਗਿਆ, ਉਹਦੇ ਉਹ ਤੋਂ ਅੱਗੇ ਹੋਰ ਖੁਲਾਸੇ ਹੋਣਗੇ ਵੀ ਉਹ ਅੱਗੇ ਕਿੱਥੋਂ ਲੈ ਕੇ ਆਉਂਦਾ।
ਹੋਰ ਸਰ, ਜਿਹੜੇ ਇਹਨਾਂ ਦੇ ਲਾਗੇ ਛਾਗੇ ਹੀਰੋਇਨ ਦਾ ਕੰਮ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਸੇਜ ਵੀ ਨਸ਼ੇ ਦੇ ਸਖਤ ਖਿਲਾਫ ਹੈਗੀ, ਸਾਡੇ ਸੀ ਪੀ ਸਾਹਿਬ ਦੇ ਨਿਰਦੇਸ਼ ਨੇ, ਉਹਦੇ 'ਤੇ ਐਸ ਐਚ ਓ ਛੇਹਰਟਾ ਵੀ ਆਪਣੀ ਰੋਜ਼ ਦੇ ਰੋਜ਼ ਰੇਡ ਕਰ ਰਹੇ ਨੇ, ਸਾਡੀ ਸੀ ਏ ਟੂ ਵੀ ਰੇਡ ਕਰ ਰਹੀ ਹੈ। ਤਾਂ ਅੰਮ੍ਰਿਤਸਰ ਦੀ ਪੁਲਿਸ ਤਕਰੀਬਨ ਸਾਰੇ ਤਕਰੀਬਨ ਹਰ ਰੋਜ਼ ਕਿਤੇ ਨਾ ਕਿਤੇ ਰੋਜ਼ ਐਂਟੀ ਦਾ ਪਰਚਾ ਹੋ ਰਿਹਾ।
ਸਰ, ਉਹ ਬੰਦਾ ਆਪ ਵੀ ਪੀਣ ਦਾ ਆਦੀ?
ਨਹੀਂ, ਆਪ ਨਹੀਂ ਆਪ ਨਹੀਂ ਪੀਂਦਾ ਸੀਗਾ, ਉਹ ਏਜਡ ਹੈਗਾ, ਇਹ ਪੰਜਾਹ ਕੁ ਸਾਲ ਦਾ ਹੈਗਾ, ਪਰ ਇਹ ਅੱਗੇ ਸਪਲਾਈ ਕਰਕੇ ਵਿੱਚੋਂ ਕੁਛ ਪੈਸੇ ਵਿੱਚੋਂ ਕਮਾਉਂਦਾ ਸੀਗਾ। ਅਗਲੇ ਬੰਦੇ ਜਿਹੜੇ ਹੈਗੇ ਉਹਨਾਂ ਦਾ ਮਡੋਕਰ ਸੀਗਾ ਇਹ।
ਠੀਕ।